Amritsar के नए मेयर और कमिश्नर गुरप्रीत सिंह भुल्लर के बीच हुई बैठक में मेयर मोतीलाल भाटिया ने कहा कि सचखंड श्री हरमिंदर साहिब आने वाले श्रद्धालुओं को हेरिटेज स्ट्रीट की दुकानों के बाहर सामान देने के कारण परेशानियों का सामना करना पड़ रहा है। वहीं एडीसीपी ट्रैफिक हरपाल सिंह रंधावा ने मीडिया को जानकारी देते हुए बताया कि उन्होंने निगम के सहयोग से कार्रवाई करते हुए दो ट्रकों को जब्त किया है और उन्होंने कहा कि सड़क पर सामान लगाने पर कड़ी सजा दी जाएगी, इन दुकानदारों पर एफआईआर दर्ज भी होगी। आगे एडीसीपी ट्रैफिक हरपाल सिंह रंधावा ने मीडिया से क्या कहा, सुने इस रिपोर्ट में।
ਹਾਂਜੀ ਸਰ, ਅੱਜ ਜਿਹੜਾ ਸਮਾਨ ਚੱਕਿਆ ਜਾ ਰਿਹਾ ਉਹਦੇ ਬਾਰੇ।
ਇਸ ਤਰ੍ਹਾਂ ਜੀ, ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ, ਕਿਉਂਕਿ ਉਹਨਾਂ ਕੋਲ ਮੇਅਰ ਸਾਹਿਬ ਜਿਹੜੇ ਨਵੇਂ ਬਣੇ ਨੇ, ਉਹਨਾਂ ਨੇ ਮੀਟਿੰਗ ਕੀਤੀ ਸੀ ਉਹਨਾਂ ਨਾਲ। ਉਹਨਾਂ ਨੇ ਕਿਹਾ ਕਿ ਜਿਹੜੇ ਸੰਗਤਾਂ ਨੂੰ ਆਉਣ 'ਚ ਤੇ ਬਹੁਤ ਪਰੇਸ਼ਾਨੀ ਹੋ ਰਹੀ ਆ, ਲੋਕਾਂ ਨੇ, ਦੁਕਾਨਦਾਰਾਂ ਨੇ ਬਾਹਰ ਆਪਣੀਆਂ ਦੁਕਾਨਾਂ ਤੋਂ ਬਾਹਰ ਸਮਾਨ ਕੱਢ ਕੇ ਲਾਇਆ ਹੋਇਆ ਤੇ ਰਸਤੇ ਜਿਹੜੇ ਆ ਸਾਰੇ ਰੁਕਾਵਟਾਂ ਪਾ ਰਹੇ। ਜੋ ਇਹਦੇ ਤੇ ਤਹਿਤ ਅੱਜ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਮਾਨ ਏਡੀਸੀਪੀ ਨਾਲ ਸਾਡੇ ਏਸੀਪੀ ਸਾਹਿਬ ਨਾਲ ਸਾਡੇ ਜ਼ੋਨ ਇੰਚਾਰਜ, ਅਸੀਂ ਅੱਜ ਆਣ ਕੇ ਦੋ ਟਰੱਕ ਜਿਹੜਾ ਲੋਕਾਂ ਦਾ ਸਮਾਨ ਜਿਹੜਾ ਸੜਕਾਂ 'ਚ ਪਿਆ ਸੀ, ਜਿਨ੍ਹਾਂ ਨਾਲ ਰਸਤੇ ਬਲੌਕ ਹੋ ਰਹੇ ਸੀ, ਉਹ ਅਸੀਂ ਜਿਹੜਾ ਜ਼ਬਤ ਕਰ ਲਿਆ ਵਾ ਕਾਰਪੋਰੇਸ਼ਨ ਨੇ ਔਰ ਇਹਨਾਂ ਨੂੰ ਅਗਾਂਹ ਵਾਸਤੇ ਹਦਾਇਤ ਕਰਤੀ ਹੈ ਕਿ ਜੇਕਰ ਦੁਬਾਰਾ ਕੋਈ ਲਾਏਗਾ ਤੇ ਉਹਦੇ ਖਿਲਾਫ ਜਿਹੜੀ ਆ ਰਸਤਾ ਰੋਕਣ ਦੀ ਜਿਹੜੀ ਐਫ ਆਈ ਆਰ, ਜਿਹੜੀ ਪੁਰਾਣੀ ਦੋ ਸੌ ਤਿਰਾਸੀ ਆਈ ਪੀ ਸੀ ਸੀ, ਨਵੀਂ ਧਾਰਾ ਬੀ ਐਨ ਐਸ ਤਹਿਤ ਜਿਹੜਾ ਵਾ ਪਰਚਾ ਦਰਜ ਕੀਤਾ ਜਾਏਗਾ।
ਸਰ, ਅੱਗੇ ਵੀ ਉਪਰਾਲੇ ਕੀਤੇ ਜਾਂਦੇ ਆ ਸਾਰੇ ਕਾਰਪੋਰੇਸ਼ਨ ਤੇ ਪੁਲਿਸ ਪ੍ਰਸ਼ਾਸਨ ਤੋਂ, ਪਰ ਫਿਰ ਵੀ ਇਹ ਦੁਕਾਨਾਂ ਵਾਲੇ ਸਮਝਦੇ ਨਹੀਂ ਕੋਈ।
ਦੇਖੋ ਜੀ, ਇਹਨਾਂ ਦੇ ਕਈ ਵਾਰ ਨਾ ਦੁਕਾਨਦਾਰ ਕਿਰਾਏਦਾਰ ਚੇਂਜ ਹੋ ਜਾਂਦੇ ਆ। ਪਹਿਲਾ ਕਿਰਾਏਦਾਰ ਇੱਕ ਵਾਰ ਹੁੰਦਾ, ਫਿਰ ਕੁਛ ਪੰਜ ਦੋ ਹੀ ਤਿੰਨ ਮਹੀਨੇ ਚੇਂਜ ਹੋ ਜਾਂਦਾ। ਉਹਦੇ ਵਜ੍ਹਾ ਕਰਕੇ ਉਹ ਇੱਕ ਨਵਾਂ ਕਿਰਾਏਦਾਰ ਫਿਰ ਆਪਣੀ ਵੱਖਰੀ ਕੰਮ ਕਰਦਾ। ਜੋ ਇਸ ਵਾਰ ਅਸੀਂ ਪੱਕਾ ਜਿਹੜਾ ਇਹਨਾਂ ਨੂੰ ਇੱਕ ਅਨਾਉਂਸਮੈਂਟ ਕਰ ਦਿੱਤੀ ਆ ਔਰ ਸਾਰਿਆਂ ਨੂੰ ਨੋਟ ਕਰਾ ਦਿੱਤਾ ਗਿਆ ਔਰ ਇਹਨਾਂ ਨਾਲ ਮੀਟਿੰਗ ਵੀ ਕਰ ਲਈ ਗਈ ਹੈ ਕਿ ਅਗਾਂਹ ਵਾਸਤੇ ਕਦੀ ਵੀ ਮਤਲਬ ਕੋਈ ਬੰਦਾ ਜਿਹੜਾ ਬਾਹਰ ਸਮਾਨ ਨਹੀਂ ਲਾਏਗਾ।
ਸਰ, ਇਹ ਸਮਾਨ ਜਿਹੜਾ ਚੱਕਿਆ ਵਾਪਸ ਹੋਏਗਾ ਹੁਣ?
ਨਹੀਂ ਜੀ ਨਹੀਂ, ਇਹ ਕਾਰਪੋਰੇਸ਼ਨ ਦੇ ਵੱਲੋਂ ਜਿਹੜੇ ਸਾਡੇ ਧਰਮਿੰਦਰ ਜੀ ਨੇ ਸਟੇਟ ਅਫਸਰ, ਉਹਨਾਂ ਵੱਲੋਂ ਹਦਾਇਤ ਹੈ ਵੀ ਬਿਲਕੁਲ ਇਹ ਸਮਾਨ ਜਿਹੜਾ ਕਿਸੇ ਨੂੰ ਵਾਪਸ ਨਹੀਂ ਹੋਏਗਾ।
ਠੀਕ।